ਹਾਸਾ ਮਹੱਲਾ ਪੰਜਵਾ ਨਿਕਟ ਜੀ ਕਹਿ ਸਦ ਹੀ ਸੰਗਾ ਕੁਦਰਤ ਵਰਤੈ ਰੂਪ ਅਰ ਰੰਗਾ ਕਰਹਿ ਨਾ ਝੁਰੈ ਨਾ ਮਨ ਰੋਵਨ ਹਾਰਾ ਅਵਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾਉ ਤੇਰੇ ਦਾਸ ਰੇ ਕੋ ਕਿਸ ਕੀ ਕਾਣ ਜਿਸ ਕੀ ਮੀਰਾ ਰਾਖੇ ਆਣ ਜੋ ਲਾਉ ਡਹਾ ਪ੍ਰਭ ਕੀਆ ਅਜਾਤ ਤਿਸ ਲੋਡੇ ਕਉ ਕਿਸ ਕੀ ਤਾਤ ਵੇ ਮੁਹਤਾਜਾ ਵੀ ਪਰਵਾਹ ਨਾਨਕ ਦਾਸ ਕਹੋ ਗੁਰਵਾਹ ਆਸਾ ਮਹੱਲਾ 5 ਹਰ ਰਸ ਛੋੜ ਹੋਛੈ ਰਸ ਮਾਤਾ ਕਰਮਹਿ ਵਸਤ ਬਾਹਰ ਉਠ ਜਾਤਾ ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ ਰਾਰ ਕਰਤ ਝੂਠੀ ਲਗ ਗਾਥਾ ਰਹਾਉ ਵਜਹੋ ਸਾਹਿਬ ਕਾ ਸੇਵ ਬਿਰਾਨੀ ਐਸੇ ਗੁਨਾ ਅਛਾਦੇ ਓ ਪ੍ਰਾਨੀ ਤਿਸ ਸਿਓ ਲੋਕ ਜੋ ਸਦ ਹੀ ਸੰਗੀ ਕਾਮ ਨਾ ਆਵੇ ਸੋ ਫਿਰ ਫਿਰ ਮੰਗੀ ਕਹੋ ਨਾਨਕ ਪ੍ਰਭ ਦੀਨ ਦਿਆਲਾ ਜਿਉ ਭਾਵੇ ਤਿਉ ਕਰ ਪ੍ਰਤਪਾਲਾ ਆਸਾ ਮਹੱਲਾ 5ਵਾਂ ਜੀ ਪ੍ਰਾਨ ਧਨ ਹਰ ਕੋ ਨਾਮ ਈਹਾ ਊਹਾ ਉਨ ਸੰਗ ਕਾਮ ਬਿਨ ਹਰ ਨਾਮ ਅਵਰ ਸਭ ਥੋਰਾ ਤ੍ਰਿਪਤ ਅਗਾਵੇ ਹਰ ਦਰਸ਼ਨ ਮਨ ਮੋਰਾ ਰਹਾਉ ਪਗਤ ਪੰਧਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ નિਹਾਲ ਚਰਨ ਕਮਲ ਸਿਓ ਲਾਗੋ ਮਾਨ ਸਤਗੁਰ ਤੂਠੈ ਕੀਨੋ ਦਾਨ ਨਾਨਕ ਕਉ ਗੁਰ ਦੀ ਖਿਆ ਦੀਨ ਪ੍ਰਭ ਅਬਨਾਸੀ ਘਟ ਘਟ ਚੀਨ ਆਸਾ ਮਹੱਲਾ ਪੰਜਵਾ ਅਨੰਦ ਬਨੋਦ ਪਰੇ ਪੁਰ ਧਾਰਿਆ ਆਪਣਾ ਕਾਰਜ ਆਪ ਸਵਾਰਿਆ ਪੂਰ ਸਮਗਰੀ ਪੂਰੇ ਠਾਕੁਰ ਕੀ ਭਰਪੂਰ ਧਾਰ ਰਹੀ ਸੋਭ ਜਾ ਕੀ ਰਹਾਉ ਨਾਮ ਨਿਧਾਨ ਜਾ ਕੀ ਨਿਰਮਲ ਸੋਏ ਆਪੇ ਕਰਤਾ ਅਵਰਨਾ ਕੋਈ ਜੀ ਜੰਤ ਸਭ ਤਾਂ ਕਹਿ ਹਾਥ ਰਬ ਰਹਿਆ ਪ੍ਰਭ ਸਭ ਕੈ ਸਾਥ ਪੂਰਾ ਗੁਰ ਪੂਰੀ ਬਣਤ ਬਣਾਈ ਨਾਨਕ ਭਗਤ ਮਿਲੀ ਵੜਿਆਈ ਆਸਾ ਮੋਹੱਲਾ ਪੰਜਵਾਂ ਗੁਰ ਕੈ ਸ਼ਬਦ ਬਣਾਵੋ ਏਹੋ ਮਨ ਗੁਰ ਕਾ ਦਰਸ਼ਨ ਸੰਚੋ ਹਰ ਧਨ ਉਤਮ ਮਤ ਮੇਰੇ ਹਿਰਦੈ ਤੂੰ ਆਉ ਧਿਆਵੋ ਗਾਵੋ ਗੁਣ ਗੋਵਿੰਦਾ ਆਤਪ੍ਰੀਤਮ ਮੋਹਿ ਲਾਗੇ ਨਾਉ ਰਹਾਉ ਤ੍ਰਿਪਤ ਅਗਾਮਨ ਸਾਚੈ ਨਾਏ 86 ਮੱਜਨ ਸੰਤ ਤੁਰਾਏ ਸਭ ਮੈਂ ਜਾਨੂ ਕਰਤਾ ਏਕ ਸਾਧ ਸੰਗਤ ਮਿਲ ਬੁੱਧ ਬਵੇਕ ਦਾਸ ਸਗਲ ਕਾ ਛੋੜ ਅਭਮਾਨ ਨਾਨਕ ਕਉ ਗੁਰਦੀਨੋ ਦਾਨ ਆਸਾ ਮਹੱਲਾ ਪੰਜਵਾਂ ਬੁੱਧ ਪ੍ਰਗਾਸ ਭਈ ਮਤ ਪੂਰੀ ਤਾਂ ਤੇ ਬਿਨਸੀ ਦੁਰਮਤ ਦੂਰੀ ਐਸੀ ਗੁਰਮਤ ਪਾਈ ਅਲੇ ਬੂੜਤ ਘੋਰ ਅੰਧ ਕੂਪ ਮਹਿ ਨਿਕਸਿਓ ਮੇਰੇ ਭਾਈ ਰੇ ਰਹਾਉ ਮਹਾ ਅਗਾਹਾ ਅਗਨ ਕਾ ਸਾਗਰ ਗੁਰਬੂਹਿਤ ਤਾਰੇ ਰਤਨਾਗਰ ਦੁੱਤਰ ਅੰਧ ਵਿਖਮ ਇਹ ਮਾਇਆ ਗੁਰਪੂਰੈ ਪ੍ਰਗਟ ਮਾਰਗ ਦਿਖਾਇਆ ਜਾਪ ਤਾਪ ਕਾਸ਼ ਯੁਕਤ ਨਾ ਮੋਰੀ ਗੁਰ ਨਾਨਕ ਸਰਨਾਗਤ ਤੋਰੀ ਆਸਾ ਮਹੱਲਾ ਪੰਜਵਾ ਤੇ ਪਦੇ ਦੂ ਹਰ ਰਸ ਪੀਵਤ ਸਦ ਹੀ ਰਾਤਾ ਆਣ ਰਸਾ ਖਿਨ ਮਹਿ ਲਹਿ ਜਾਤਾ ਹਰ ਰਸ ਕੇ ਮਾਤੇ ਮਨ ਸਦਾ ਅਨੰਦ ਆਣ ਰਸਾ ਮਹਿ ਵਿਆਪੈ ਚਿੰਦ ਹਰ ਰਸ ਪੀਵੈ ਅਲਮਸਤ ਮਤਵਾਰਾ ਆਣ ਰਸਾ ਸਭੂ ਸ਼ੀਰੇ ਰਹਾਉ ਹਰ ਰਸ ਕੀ ਕੀਮਤ ਕਹੀ ਨਾ ਜਾਏ ਹਰ ਰਸ ਸਾਧੂ ਹਾਟ ਸਮਾਏ ਲੱਖ ਕਰੋਰੀ ਮਿਲੈ ਨਾ ਕੇ ਜਿਸਹਿ ਪ੍ਰਾਪਤ ਤਿਸ ਹੀ ਦੇਹ ਨਾਨਕ ਚਾਖ ਭਏ ਬਿਸਮਾਦ ਨਾਨਕ ਗੁਰਤੀ ਆਆ ਸਾਧ ਈਤ ਊਤ ਕਤ ਛੋੜ ਨਾ ਜਾਏ ਨਾਨਕ ਗੀਦਾ ਹਰ ਰਸ ਮਾਹੀ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਲੋਭ ਮੋਹ ਮਿਟਾਵੈ ਛੁਟਕੈ ਦੁਰਮਤਿ ਆਪਣੀ ਧਾਰੀ ਹੋਏ ਨਮਾਣੀ ਸੇਵ ਕਮਾਵਹਿ ਤਾ ਪ੍ਰੀਤਮ ਹੋਵਹਿ ਮਨ ਪਿਆਰੀ ਸੁਣ ਸੁੰਦਰ ਸਾਧੂ ਬਚਨ ਉਧਾਰੀ ਦੁਖ ਭੂਖ ਮਿਟਾ ਤੇਰੋ ਸਹਸਾ ਸੁਖ ਪਾਵਹਿ ਤੂੰ ਸੁਖਮਨ ਨਾਰੀ ਰਹਾਉ ਚਰਨ ਪਖਾਰ ਕਰੂੰ ਗੁਰ ਸੇਵਾ ਆਤਮ ਸੁਧ ਬਿਖ ਇਤਿਆਸ ਨਿਵਾਰੀ ਦਾਸਨ ਕੀ ਹੋਏ ਦਾਸ ਦਾਸਰੀ ਤਾਂ ਪਾਵਹਿ ਸੋਭਾ ਹਰ ਦੁਆਰੀ ਇਹੀ ਅਚਾਰ ਇਹੀ ਬਿਵਹਾਰਾ ਆਗਿਆ ਮਾਨ ਭਗਤ ਹੋਏ ਤੁਮਾਰੀ ਜੋ ਇਹ ਹਮੰਤਰ ਕਮਾਵੇ ਨਾਨਕ ਸੋ ਭੌਜਲ ਪਾਰਿ ਉਤਾਰੀ ਆਸਾ ਮਹੱਲਾ ਪੰਜਵਾਂ ਧੋਪਦੀ ਪਈ ਪ੍ਰਾਪਤ ਮਾਨੁਖ ਦੇਹੁਰਿਆ ਗੋਵਨ ਮੇਣਕੀ ਇਹ ਤੇਰੀ ਬਰੀਆ ਅਵਰ ਕਾਜ ਤੇ ਰਹਿ ਕਿਤੇ ਨਾ ਕਾਮ ਮਿਲ ਸਾਜ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਭੌਜਲ ਤਰਨ ਕੈ ਜਨਮ ਬਿਰਥਾ ਜਾਤ ਹਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇ ਸੇਵਾ ਸਾਧ ਨਾ ਜਾਣਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਚਰਮਾ ਆਸਾ ਮਹੱਲਾ ਪੰਜਵਾਂ ਤੁਜ ਬਿਨ ਅਵਰ ਨਾਹੀ ਮੈਂ ਦੂਜਾ ਤੂੰ ਮੇਰੇ ਮਨ ਮਾਹੀ ਤੂੰ ਸਾਜਨ ਸੰਗੀ ਪ੍ਰਭ ਮੇਰਾ ਕਾਹੇ ਜੀ ਦਰਾਹੀ ਤੁਮਰੀ ਓਟ ਤੁਮਰੀ ਆਸਾ ਬੈਠਤ ਊਠਤ ਸੋਵਤ ਜਾਗਤ ਵਿਸਰਨਾਹੀ ਤੂੰ ਸਾਸ ਗਰਾਸਾ ਰਹਾਉ ਰਾਖ ਰਾਖ ਸਰਨ ਪ੍ਰਭ ਆਪਣੀ ਅਗਨ ਸਾਗਰ ਬਿਕਰਾਲਾ ਨਾਨਕ ਕੇ ਸੁਖ ਦਾਤੇ ਸਤ ਗੁਰ ਹਮ ਤੁਮਰੇ ਬਾਲ ਗੋਪਾਲਾ ਆਸਾ ਮਹੱਲਾ ਪੰਜਵਾਂ ਹਰ ਜਨ ਲੀਨੇ ਪ੍ਰਭੂ ਛਡਾਏ ਪ੍ਰੀਤਮ ਸਿਉ ਮੇਰੋ ਮਨ ਮਾਨਿਆ ਤਾਪ ਮੁਆ ਬਿਖ ਖਾਏ ਰਹਾਉ ਪਾਲਾ ਤਾਉ ਕਛੂ ਨ ਬਿਆਪੈ ਰਾਮ ਨਾਮ ਗੁਣ ਗਾਏ ਢਾਕੀ ਕੋ ਚਿਤ ਕਛੂ ਨ ਲਾਗੇ ਚਰਨ ਕਮਲ ਸਰਨਾਈ ਸੰਤ ਪ੍ਰਸਾਦ ਭਈ ਕਿਰਪਾਲਾ ਹੋਏ ਆਪ ਸਹਾਈ ਗੁਣ ਨਿਧਾਨ ਨਿਤ ਗਾਵੇ ਨਾਨਕ ਸਹਿ ਸਾ ਦੁਖ ਮਟਾਈ ਆਸਾ ਮਹੱਲਾ ਪੰਜਵਾਂ ਔਖਦ ਖਾਓ ਹਰ ਕੋ ਨਾਓ ਸੁਖ ਪਾਏ ਦੁਖ ਬਿਨ ਸਿਆਖਾਓ ਤਾਪ ਗਿਆ ਬਚਨ ਗੁਰ ਪੂਰੇ ਫਰੰਦ ਪ੍ਰਿਆ ਸਭ ਮਿਟੇ ਵਸੂਰੇ ਰਹਾਉ ਜੀ ਜੰਤ ਸਗਲ ਸੁਖ ਪਾਇਆ ਪਾਰ ਬ੍ਰਹਮ ਨਾਨਕ ਮਨ ਧਿਆਇਆ ਆਸਾ ਮਹੱਲਾ ਪੰਜਵਾਂ ਬਾਛਤ ਨਾਹੀ ਸੋ 베ਲਾ ਆਈ ਬੇਨੁ ਹੁਕਮੈ ਕਿਉ 부ਜੈ 부ਝਾਈ ਠੰਡੀ ਤਾਤੀ ਮਿੱਟੀ ਖਾਈ ਉਹ ਨਾ ਬਾਲਾ ਬੂਡਾ ਭਾਈ ਰਹਾਉ ਨਾਨਕ ਦਾਸ ਸਾਜ ਸਰਨਾਈ ਗੁਰਪ੍ਰਸਾਦ ਭਉ ਪਾਰ ਪਰਾਈ ਆਸਾ ਮਹੱਲਾ ਪੰਜਾਂ ਸਦਾ ਸਦਾ ਆਤਮ ਪਰਗਾਸ ਸਾਜ ਸੰਗਤ ਹਰ ਚਰਨ ਨਿਵਾਸ ਰਾਮ ਨਾਮ ਨਿਤ ਜਪ ਮਨ ਮੇਰੇ ਸੀਤਲ ਸ਼ਾਂਤ ਸਦਾ ਸੁਖ ਪਾਵਹਿ ਕਿਲਵਖ ਜਾਹੀ ਸਬੇ ਮਨ ਤੇਰੇ ਰਹਾਉ ਕਹੋ ਨਾਨਕ ਜਾਕੇ ਪੂਰਨ ਕਰਮ ਸਤਗੁਰ ਭੇਟੇ ਪੂਰਨ ਪਾਰ ਬ੍ਰਹਮ ਦੂਜੇ ਘਰ ਕੇ 34 ਆਸਾ ਮਹੱਲਾ ਪੰਜਵਾਂ ਜਾਂ ਕਾ ਹਰਿ ਸਵਾਮੀ ਪ੍ਰਭ 베ਲੀ ਪੀੜ ਗਈ ਫਿਰ ਨਹੀਂ ਦੋਹੇਲੀ ਰਹਾਉ ਕਰ ਕਿਰਪਾ ਚਰਨ ਸੰਗ ਮੇਲੀ ਸੂਖ ਸਹਿਜ ਆਨੰਦ ਸੁਹੇਲੀ ਸਾਧ ਸੰਗ ਗੁਣ ਗਾਏ ਅਤੋਲੀ ਹਰ ਸਿਮਰਤ ਨਾਨਕ ਭਈ ਅਮੋਲੀ ਆਸਾ ਮਹੱਲਾ ਪੰਜਵਾ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੀ ਜਨਮ ਮਰਨ ਚੂਕੇ ਸਭ ਭਾਰੇ ਮਿਲਤ ਸੰਗ ਭਇਓ ਮਨ ਨਿਰਮਲ ਗੁਰ ਪੂਰੈ ਲੈ ਖਿਨ ਮਹ ਤਾਰੇ ਰਹਾਉ ਸਭ ਕੀ ਰੇਨ ਹੋਏ ਰਹਿ ਮਨੁਆ ਸਗਲੇ ਦੀ ਸਹਿ ਮੀਤ ਪਿਆਰੀ ਸਭ ਮਦੇ ਰਵਿਆ ਮੇਰਾ ਠਾਕੁਰ ਦਾਨ ਦੇਤ ਸਭ ਜੀ ਸਮਾਰੇ ਏਕੋ ਏਕ ਆਪ ਇਕ ਏਕੈ ਏਕੈ ਹੈ ਸਗਲਾ ਪਾਸਾਰੇ ਜਪ ਜਪ ਹੋਏ ਸਗਲ ਸਾਧ ਜਨ ਏਕ ਨਾਮ ਧਿਆਏ ਬਹੁਤ ਉਧਾਰੇ ਗਹਿਰ ਗੰਭੀਰ ਬੇਅੰਤ ਗੁਸਾਈ ਅੰਤ ਨਹੀਂ ਕਿਛ ਪਾਰਾਵਾਰੇ ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ ਧਿਆਏ ਧਿਆਏ ਪ੍ਰਭ ਕੋ ਨਮਸ਼ਕਾਰੀ ਆਸਾ ਮਹੱਲਾ ਪੰਜਵਾਂ ਤੂੰ ਬੇਅੰਤ ਅਵਗਤ ਆਗੋਚਰ ਇਹੋ ਸਭ ਤੇਰਾ ਆਕਾਰ ਕਿਆ ਹਮ ਜੰਤ ਕਰਹਿ ਚਤਰਾਈ ਜਾਂ ਸਭ ਕਿਸ ਤੁਜੈ ਮਝਾਰ ਮੇਰੇ ਸਤਗੁਰ ਆਪਣੇ ਬਾਲਕ ਰੱਖੋ ਲੀਲਾ ਧਾਰ ਦੇਹੋ ਸਮਤ ਸਦਾ ਗੁਣ ਗਾਵਾਂ ਮੇਰੇ ਠਾਕੁਰ ਅਗਮ ਅਪਾਰ ਰਹਾਉ ਜੈਸੇ ਜਨਨ ਜਠਰ ਮਹਿ ਪ੍ਰਾਣੀ ਉਹ ਰਹਤਾ ਨਾਮ ਆਧਾਰ ਅੰਧ ਕਰੈ ਸਾਸ ਸਾਸ ਸਮਾਰੈ ਨਾ ਪੋਹੈ ਅਗਨਾਰ ਪਰ ਧੰਨ ਪਰਦਾਰਾ ਪਰ ਨਿੰਦਾ ਇਨਸਿਓ ਪ੍ਰੀਤ ਨਵਾਰ ਚਰਨ ਕਮਲ ਸੇਵੀ ਰਿਤੇ ਅੰਤਰ ਗੁਰ ਪੂਰੈ ਕੈ ਆਧਾਰ ਗ੍ਰਹ ਮੰਦਰ ਮਹਿਲਾ ਜੋ ਦੀ ਸਹਿ ਨਾ ਕੋਈ ਸੰਗਾਰ ਜਬ ਲਗ ਜੀਵ ਹੈ ਕਲੀ ਕਾਲ ਮਹਿ ਜਨ ਨਾਨਕ ਨਾਮ ਸੰਹਾਰ ਹਸਾ ਘਰ ਤੀਜਾ ਮਹਿਲਾ ਪੰਝਵਾਂ ਇਕ ਓਅੰਕਾਰ ਸਤਿਗੁਰ ਪ੍ਰਸਾਦ ਰਾਜ ਮਿਲਖ ਜੋਬਨ ਗ੍ਰਹ ਸੋਬਾ ਰੂਪਵੰਤ ਜੋ ਆਨੀ ਬਹੁਤ ਦਰਬਹਸਤੀ ਅਰ ਘੋੜੇ ਲਾਲ ਲਾਖ ਬਹਿ ਆਨੀ ਆਗੇ ਦਰਗਹਿ ਕਾਮ ਨਾ ਆਵੇ ਛੋੜ ਚੱਲੈ ਅਬ ਮਹਾਨੀ ਕਾਹੇ ਏਕ ਬਿਨਾ ਚਿਤ ਲਾਈਐ ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ ਰਹਾਉ ਮਹਾ ਬਚਿੱਤਰ ਸੁੰਦਰ ਅਖਾੜੀ ਰਣ ਮਹਿ ਜਿੱਤੇ ਪਵਾੜੀ ਹਉ ਮਾਰੂ ਹਉ ਬੰਦੂ ਛੋਡੋ ਮੁਖ ਤੇ ਏਵ ਬਬਾੜੀ ਆਇਆ ਹੁਕਮ ਪਾਰ ਬ੍ਰਹਮ ਕਾ ਛੋੜ ਚੱਲਿਆ ਏਕ ਦਿਹਾੜੇ ਕਰਮ ਧਰਮ ਜੁਗਤ ਬਹੁ ਕਰਤਾ ਕਰਨੇ ਹਾਰ ਨਾ ਜਾਣੈ ਅਪਦੇਸ਼ ਕਰੈ ਆਪ ਨਾ ਕਮਾਵੈ ਤਤ ਸ਼ਬਦ ਨਾ ਪਛਾਨੈ ਨਾਂਗਾ ਆਇਆ ਨਾਂਗੋ ਜਾਸੀ ਜਿਉ ਹਸਤੀ ਖਾਕ ਛਾਨੈ ਸੰਤ ਸੱਜਣ ਸੁਨੋ ਸਭ ਮੀਤਾ ਉਠਾਇ ਇਹੋ ਪਸਾਰਾ ਮੇਰੀ ਮੇਰੀ ਕਰ ਕਰ ਡੂਬੇ ਖਪ ਖਪ ਮੋਏ ਗਵਾਰਾ ਗੁਰ ਮਿਲ ਨਾਨਕ ਨਾਮ ਧਿਆਇਆ ਸਾਚ ਨਾਮ ਨਿਸਤਾਰਾ